ਤਿਆਰੀ ਕਰਦੀ ਆ, ਉਹ ਰਾਹ ਨੂੰ ਖੂੰਜੇ ਲਾਉਣ ਲੱਗੇ ਆ। ਉਹ ਸੱਟ ਕਰ ਲੋ ਬਾਜ ਸਪੀਕਰਾਂ ਦੀ ਆ, ਮੂਸੇ ਵਾਲਾ ਬਿੱਗ ਬਣੇ ਆਉਣ ਲੱਗੇ ਆ। ਹੋ ਕਬੂਤਰਾਂ ਨੂੰ ਗੋਲੀ ਲੱਗੇ ਸਪੀਕਰਾਂ ਤੇ, ਕੱਢਦੇ ਨੇ ਦਿਲ ਜਦੋਂ ਦੇ ਕਰਦੇ ਆ। ਕੰਨ ਲਾ ਕੇ ਸੁਣ ਤੇਰੀ ਮਜ਼ਰੈਟੀ ਨੂੰ ਆ, ਫਾਰਮ ਟਰੈਕ ਸਾਡੇ ਅੱਖਾਂ ਕਰਦੇ ਆ। ਬੱਚਾ ਬੱਚਾ ਕਰਦਾ ਏ ਮਾਣ ਜੱਟ ਤੇ, ਹਾਰਿਆ ਕਦੇ ਨੀ ਨੀ ਮੈਂ ਜਾਵਾਂ ਜਿੱਤ ਕੇ। ਹਾਏ ਹਾਏ, ਟੋਚਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਲੀ ਅੜੀਆਂ ਕਰੇਂਗੀ ਨੀ ਮਾੜਾ ਨੂੰ ਖਿੱਚ ਕੇ। ਟੋਚਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਲੀ ਅੜੀਆਂ ਕਰੇਂਗੀ ਨੀ ਮਾੜਾ ਨੂੰ ਖਿੱਚ ਕੇ। ਆਓ ਜੱਟ ਦੀ ਮਸ਼ੂਕ ਬੀਬਾ ਰਸ਼ੀਆ ਤੋਂ, ਜੱਟ ਦੀ ਮਸ਼ੂਕ ਬੀਬਾ। ਆਓ ਜੱਟ ਦੀ ਮਸ਼ੂਕ ਬੀਬਾ ਰਸ਼ੀਆ ਤੋਂ, ਸੁਣਦੀ ਨੀ ਬੋਲਦੀ ਐ, ਬਸ ਇੱਕਾਂ ਖੋਲਦੀ ਐ। ਸੁਣਦੀ ਨੀ ਬੋਲਦੀ ਐ, ਬਸ ਇੱਕਾਂ ਖੋਲਦੀ ਐ। ਸਭ ਨੀ ਉਹ ਹੁੰਦੀ ਹੱਟਾਂ ਕੱਚਿਆਂ ਤੋਂ, ਜੱਟ ਦੀ ਮਸ਼ੂਕ ਬੀਬਾ। ਆਓ ਜੱਟ ਦੀ ਮਸ਼ੂਕ ਬੀਬਾ ਰਸ਼ੀਆ ਤੋਂ, ਜੱਟ ਦੀ ਮਸ਼ੂਕ ਬੀਬਾ। ਆਓ ਜੱਟ ਦੀ ਮਸ਼ੂਕ ਬੀਬਾ ਰਸ਼ੀਆ ਤੋਂ, ਜੱਟ ਦੀ ਮਸ਼ੂਕ ਬੀਬਾ।
ਉੱਡਦੀ ਮਿੱਟੀ ਵੇ ਮੱਥੇ ਚੁੰਮੇ ਹੱਸ ਕੇ, ਕਿਹੜੇ ਸ਼ਹਿਰੋਂ ਚੋਬਰਾ ਸਵਾਇਆ ਕੁੜਤਾ ਵੇ ਸਾਨੂੰ ਜਾਵੀਂ ਦੱਸ ਕੇ। ਗਲਾਂ ਵਿੱਚ ਕੈਂਠੇ, ਕੰਨੀ ਮੁੰਦਰਾਂ ਤੇ ਡੋਲੇ ਤੇ ਤਵੀਤ ਕੱਸ ਕੇ। ਚੰਨ ਜਿਹੇ ਗੱਭਰੂ ਬਈ ਪਾਉਣ ਭੰਗੜੇ ਤੇ ਲੋਕੀ ਕਹਿਣ ਆਸ਼ਿਕੇ। ਚੰਨ ਜਿਹੇ ਗੱਭਰੂ ਬਈ ਪਾਉਣ ਭੰਗੜੇ ਤੇ ਲੋਕੀ ਕਹਿਣ ਆਸ਼ਿਕੇ।
ਹੋ ਗੱਭਰੂ ਦੀ ਉਂਗਲ ਤੇ ਸ਼ਹਿਰ ਹਿੱਲਦਾ ਨੀ, ਸੁਣਿਆ ਤੂੰ ਗਿੱਧੇ 'ਚ ਹਲਾਵੇਂ ਧਰਤੀ। ਟੁੱਕੀਆ ਜੱਟ ਵੈਪਨ ਦੇ ਬੋਰ ਦਾ, ਤੇਰੇ ਵੀ ਨੱਕ ਥੱਲੇ ਨਹੀਂ ਆਉਂਦਾ ਕੋਈ ਦਰਜੀ। ਓਏ ਨੀ ਬਹੁਤਾ ਬੋਲਦੀ ਆ ਸੰਗ ਮਾਰਦੀ, ਆਉਂਦੀ ਨਾਗ ਦੀ ਬੱਚੀ ਆ ਬਾਰਡਰ ਤੋਂ ਪਾਰ ਦੀ। ਫਿਰ ਲੀਡਰਾਂ ਵਾਂਗੂ ਨੀ ਗੱਲ ਡਿੱਗਣ ਦਿੰਦੇ, ਜਦੋਂ ਭੱਜੀ ਫਿਰੇ ਰਗਾਂ ਵਿੱਚ ਡੰਗ ਮਾਰਦੀ। ਉਹ ਮੁੰਡੇ ਮੇਰੇ ਮੇਰੇ ਕਢਾਉਂਦੇ ਚਰਚੇ, ਕਰਾ ਕੇ ਏਜ ਪੱਚੀ ਜੀ ਛੱਬੀ ਦੇ ਪਰਚੇ, ਮਲੈਰੋ ਬਾਰਾਂ ਮਾਡਲ ਮੋੜੀ।